ਜਿੱਥੇ ਸਰਕਾਰਾਂ ਕਹਿ ਰਹੀਆਂ ਨੇ ਕਿ ਤੁਸੀਂ ਰੇਹਾਂ ਸਪਰੇਹਾਂ ਨੂੰ ਛੱਡ ਕੇ ਆਰਗੈਨਿਕ ਵਾਲੇ ਪਾਸੇ ਆਓ, ਉੱਥੇ ਇਹ ਕਿਸਾਨ ਵੀ ਪਿਛਲੇ ਲੰਬੇ ਸਮੇਂ ਤੋਂ ਮਿਹਨਤ ਕਰ ਰਹੇ ਨੇ ਤਾਂ ਕਿ ਆਪ ਵੀ ਚੰਗਾ ਖਾਣ ਤੇ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਚੰਗਾ ਖਾਣ ਨੂੰ ਮਿਲੇ। ਇਹਦੇ 'ਚ ਡਰੈਗਨ ਫਰੂਟ ਹੋ ਗਿਆ, ਉਸ ਤੋਂ ਇਲਾਵਾ ਤੋਰੀਆਂ ਹੋ ਗਈਆਂ, ਹੋਰ ਜਿੰਨੀਆਂ ਵੀ ਸੀਜ਼ਨਲ ਸਬਜ਼ੀਆਂ ਹੈਗੀਆਂ, ਆਪ ਹੀ ਸਾਰੀ ਜਿਹੜੀ ਵਰਮੀ ਕੰਪੋਸਟ ਆ, ਤੁਸੀਂ ਦੇਖੋ ਇਹ ਬੈੱਡ ਬਣੇ ਹੋਏ ਆ, ਸੈਂਕੜੇ ਬੈੱਡ ਨੇ ਜਿਹੜੇ ਇੱਥੇ ਇਹਨਾਂ ਨੇ ਆਪ ਤਿਆਰ ਕਰਵਾਏ ਨੇ ਤੇ ਵਰਮੀ ਕੰਪੋਸਟ ਜਿਹੜੀ ਹੈ ਇੱਥੇ ਤਿਆਰ ਹੁੰਦੀ ਹੈ।
ਇਹ ਅਸੀਂ ਅੱਧਾ ਕਿੱਲਾ ਤਿਆਰ ਕਰਿਆ ਜੀ ਕਿਰਾ ਗੜੋਇਆਂ ਵਾਸਤੇ, ਇਹ ਪਰਤ ਪਰਤ ਪਾ ਕੇ ਵੀ ਕੋਈ ਬਾਰਿਸ਼ ਨਾਲ ਨਾ ਡੁੱਬ ਜੇ ਇਹ।
ਹਾਂ,
ਇਹਨੂੰ ਬਾਰਿਸ਼ ਹੀ ਮਾਰਦੀ ਹੈ ਜਾਂ ਗਰਮੀ ਜ਼ਿਆਦਾ ਮਾਰਦੀ ਆ। 3 ਮਹੀਨਿਆਂ ਬਾਅਦ ਗੜੋਏ ਵੀ ਡਬਲ ਹੋ ਜਾਂਦੇ ਆ, ਰੇਹ ਵੀ ਲੈਣ ਲੱਗ ਜਾਂਦੀ ਆ, ਦੁਬਾਰੇ ਫੇਰ ਵਧਾਉਣੇ ਪੈਂਦੇ।
ਪਿੱਛੇ ਹਾਂ, ਪਿੱਛੇ ਇਹ ਵੀ ਦੇਖ ਰਹੇ ਡਰੈਗਨ ਫਰੂਟ ਬਹੁਤ ਜ਼ਿਆਦਾ ਇੱਥੇ ਲੱਗਿਆ, ਤੁਹਾਡੇ ਲੱਗ ਵੀ ਰਿਹਾ।
ਇਹ ਵੀ ਲੱਗੇ ਹੋਏ ਲੱਗ ਰਹੇ ਆ।
ਇਹ ਕਿੰਨੇ ਸਾਲ ਦਾ ਹੋ ਚੁੱਕਿਆ ਜੀ?
ਇਹ 2.5 ਸਾਲ ਦਾ ਹੋ ਗਿਆ ਜੀ।
ਮੈਨੂੰ ਲੱਗਦਾ ਜਿੱਥੇ ਆਪ ਤੋਂ ਤੁਸੀਂ ਖਾ ਰਹੇ ਹੋ ਉੱਥੇ ਇੰਨੀ ਕੁ ਸਬਜ਼ੀ ਤਾਂ ਇੱਥੇ ਲੱਗਦੀ ਹੋਣੀ ਵੀ ਆਮ ਲੋਕਾਂ ਵਾਸਤੇ ਵੀ ਲੈ ਕੇ ਜਾਂਦੇ ਲੋਕ।
ਉਹ ਆਪ ਨੂੰ ਤਾਂ ਲੋਕਾਂ ਨੂੰ ਵੀ ਲੱਗਦੀ ਹੈ ਜੀ। ਹਾਂ, ਆਪ ਤਾਂ ਅਸੀਂ ਆਪ ਹੀ ਖਾ ਰਹੇ ਆ। 3-4 ਕਿਲੋ ਸਾਡੇ ਆਪ ਦੀ ਲੱਗਦੇ ਆ। ਲੇਬਰ ਵਾਲੇ ਆ ਸਾਡੇ ਕੋਲੇ, ਪੋਲਟਰੀ ਸਾਂਭਦੇ ਆ, ਮਧੂ ਮੱਖੀ ਵਾਲੇ ਵੀ ਸਾਂਭਦੇ ਆ, ਉਹ ਵੀ ਲੈ।
ਅੱਛਾ, ਕਿੰਨੀ ਕੁ ਜਾਗਰੂਕਤਾ ਕਿੰਨੀ ਕੁ ਆਈ ਹੈ? ਪਹਿਲਾਂ ਤੁਸੀਂ ਨਹੀਂ ਕਰਦੇ ਸੀ ਰੇਹਾਂ ਸਪਰੇਹਾਂ, ਬੜੇ ਲੋਕ ਪਹਿਲਾਂ ਘੱਟ ਕਰਦੇ ਸੀ।
ਨਹੀਂ, ਪਹਿਲਾਂ ਜਦੋਂ ਪਹਿਲਾਂ ਨਰਮੇ ਹੁੰਦੇ ਸੀ, ਉਦੋਂ ਹਰ ਇੱਕ ਦੀ ਹੋ ਜਾਂਦੀ ਸੀ, ਵਿੱਚ ਗੁਆਰਾ ਪਾਤਾ, ਵਿੱਚ ਚੌਲੇ ਪਾਤੇ, ਉਦੋਂ ਹਰ ਇੱਕ ਕਿਸਾਨ ਦੇ ਆਪਦੀ ਸਬਜ਼ੀ ਹੁੰਦੀ।
ਹਾਂ,
ਹਾਂ, ਰੇਟ ਇਹਦਾ ਵੱਧ ਮਿਲਦਾ ਜੀ।
ਮਿਲ ਜਾਂਦਾ ਆਰਗੈਨਿਕ
ਹਾਂਜੀ, ਹੁਣ ਸਾਡੀ ਆ ਇਹਦਾ ਆਰਗੈਨਿਕ ਦਾ ਕਰਕੇ ਸਾਡੇ ਕੋਲ ਰੱਖਣੀ ਨਹੀਂ ਮਿਲਦੀ, ਪਹਿਲਾਂ ਹੀ ਵਿਕ ਜਾਂਦੀ। 8 ਵਜੇ ਨੂੰ ਸਾਰੀ ਸਬਜ਼ੀ ਲੱਗ ਜਾਂਦੀ ਸਾਡੀ।
ਖਤਮ ਹੋ ਜਾਂਦਾ।
ਹਾਂਜੀ, ਖੇਤੋਂ ਹੀ ਲੈ ਜਾਂਦੇ ਆ ਮੋਟਰਸਾਈਕਲ ਤੇ।
ਅੱਛਾ, ਇੱਥੋਂ ਖੇਤ ਦੇ ਵਿੱਚ ਹੀ ਲੈ ਜਾਂਦਾ, ਮਤਲਬ ਚੰਗਾ ਬੀਜੋ ਤੇ ਚੰਗਾ ਖਰੀਦਦਾਰ ਵੀ ਹੈਗੇ ਨੇ ਇੱਥੇ।
ਚੰਗਾ ਹੀ ਚੰਗਾ ਖਰੀਦਦਾਰ, ਉਹ ਕਹਿ ਕੇ ਗਿਆ ਦੁਕਾਨਦਾਰ ਵੀ ਜਿੰਨੀ ਜਿਹੜੀ ਵਿਕਦੀ ਆ ਤੁਸੀਂ ਉਹ ਵੇਚ ਲਓ, ਦੂਜੀ ਮੈਂ ਆਪੇ ਲਊ।
ਹਾਂ, ਤੁਸੀਂ ਦੇਖ ਰਹੇ ਹੋ Rozana Spokesman. ਇਸ ਵਕਤ ਤੁੰਗਵਾਲੀ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ, ਤਾਂ ਤੁਹਾਨੂੰ ਇੱਕ ਕਿਸਾਨ ਨਾਲ ਮਿਲਵਾਵਾਂਗੇ ਜਿਹੜੇ ਕਿਸਾਨ ਆਰਗੈਨਿਕ ਫਾਰਮਿੰਗ ਕਰਦੇ ਆ। ਆਰਗੈਨਿਕ ਨੂੰ ਪੰਜਾਬ ਸਰਕਾਰ ਵੀ ਮਾਨਤਾ ਦੇ ਰਹੀ ਹੈ ਕਿ ਆਰਗੈਨਿਕ ਜਿਹੜੇ ਪ੍ਰੋਡਕਟਸ ਹੈਗੇ ਆ ਵੱਧ ਤੋਂ ਵੱਧ ਉਹ ਬਣਾਏ ਜਾਣ, ਕਿਸਾਨ ਆਰਗੈਨਿਕ ਖੇਤੀ ਕਰਨ। ਤਾਂ ਜਿੱਥੇ ਸਰਕਾਰਾਂ ਕੋਸ਼ਿਸ਼ ਕਰ ਰਹੀਆਂ, ਉੱਥੇ ਕਿਸਾਨ ਵੀ ਆਪਣੇ ਲੈਵਲ ਦੇ ਉੱਤੇ ਬਹੁਤ ਕੋਸ਼ਿਸ਼ ਕਰ ਰਿਹਾ। ਤਾਂ ਕਿਸਾਨ ਗੁਰਮੇਲ ਸਿੰਘ ਜੀ ਨੇ, ਜਿਨ੍ਹਾਂ ਦੇ ਇਸ ਵਕਤ ਅਸੀਂ ਖੇਤ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਨੇ ਆਪਣੇ ਇਸ ਖੇਤ 'ਚ ਸਾਰਾ ਆਰਗੈਨਿਕ ਦਾ ਕੰਮ ਕੀਤਾ ਹੋਇਆ, ਸਾਰੀ ਜਿਹੜੀ ਸਬਜ਼ੀਆਂ ਲੱਗਦੀਆਂ ਨੇ ਸਾਰੀ ਬਿਨਾਂ ਰੇਹ ਸਪਰੇ ਤੋਂ, ਯਾਨੀ ਆਰਗੈਨਿਕ ਖਾਦ। ਖਾਦ ਵੀ ਕਿੱਥੇ ਤਿਆਰ ਹੁੰਦੀ ਹੈ? ਇਸੇ ਖੇਤ 'ਚ ਜਿਹੜੀ ਜਗ੍ਹਾ ਮੈਂ ਆ ਤੁਸੀਂ ਦੇਖ ਰਹੇ ਹੋ, ਇਹ ਬੈੱਡ ਲੱਗੇ ਹੋਏ ਆ, ਇਹ ਸਾਰੇ ਬੈੱਡ ਜਿਹੜੇ ਆ ਇੱਥੇ ਵਰਮੀ ਕੰਪੋਸਟ ਵੀ ਤਿਆਰ ਆਪ ਹੀ ਕਰਦੇ ਨੇ ਤੇ ਆਪ ਹੀ ਕਰਦੇ ਆ ਹਰੀਆਂ ਸਬਜ਼ੀਆਂ ਦੀ ਖੇਤੀ, ਆਰਗੈਨਿਕ ਸਬਜ਼ੀਆਂ ਦੀ, ਸੀਜ਼ਨਲ ਸਬਜ਼ੀਆਂ ਸਾਰੀਆਂ ਜਿਹੜੀਆਂ ਇੱਥੇ ਹੁੰਦੀਆਂ। ਜਿੰਨੇ ਬੈੱਡ ਤੁਸੀਂ ਦੇਖ ਰਹੇ ਹੋ, ਬੜੇ ਵੱਡੇ ਪੱਧਰ ਤੇ ਇਹਨਾਂ ਨੇ ਇੱਕ ਪ੍ਰੋਜੈਕਟ ਲਾਇਆ, ਬੜੀ ਮਿਹਨਤ ਤੇ ਕਿਸਾਨ ਜਿਹੜੇ ਕਰ ਰਹੇ ਨੇ, ਬਜ਼ੁਰਗ ਕਿਸਾਨ ਹੈ। ਤਾਂ ਵੱਡੀ ਗੱਲ ਇਹ ਹੈ ਕਿ ਜਿੱਥੇ ਸਰਕਾਰਾਂ ਕਹਿ ਰਹੀਆਂ ਨੇ ਕਿ ਤੁਸੀਂ ਰੇਹਾਂ ਸਪਰੇਹਾਂ ਨੂੰ ਛੱਡ ਕੇ ਆਰਗੈਨਿਕ ਵਾਲੇ ਪਾਸੇ ਆਓ, ਉੱਥੇ ਇਹ ਕਿਸਾਨ ਵੀ ਪਿਛਲੇ ਲੰਬੇ ਸਮੇਂ ਤੋਂ ਮਿਹਨਤ ਕਰ ਰਹੇ ਨੇ ਤਾਂ ਕਿ ਆਪ ਵੀ ਚੰਗਾ ਖਾਣ ਤੇ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਚੰਗਾ ਖਾਣ ਨੂੰ ਮਿਲੇ। ਤਾਂ ਬਜ਼ੁਰਗ ਕਿਸਾਨ ਗੁਰਮੇਲ ਸਿੰਘ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਨ੍ਹਾਂ ਨੇ ਆਪਣੇ ਇਸ 2, 1.5, 2, 2.5 ਏਕੜ ਦੀ ਜਿਹੜੀ ਜ਼ਮੀਨ ਹੈਗੀ ਹੈ, ਇਹਦੇ 'ਚ ਡਰੈਗਨ ਫਰੂਟ ਹੋ ਗਿਆ, ਉਸ ਤੋਂ ਇਲਾਵਾ ਤੋਰੀਆਂ ਹੋ ਗਈਆਂ, ਹੋਰ ਜਿੰਨੀਆਂ ਵੀ ਸੀਜ਼ਨਲ ਸਬਜ਼ੀਆਂ ਹੈਗੀਆਂ ਉਹ ਸਾਰੀਆਂ ਇੱਥੇ ਲਾਈਆਂ ਹੋਈਆਂ। ਤਾਂ ਵੱਡਾ ਜਿਹੜਾ ਪ੍ਰੋਜੈਕਟ ਹੈਗਾ ਉਹ ਇਹ ਪ੍ਰੋਜੈਕਟ ਹੈਗਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਹੈਗਾ ਵਰਮੀ ਕੰਪੋਸਟ ਦਾ ਪ੍ਰੋਜੈਕਟ ਜਿਹੜਾ ਗੁਰਮੇਲ ਸਿੰਘ ਜੀ ਨੇ ਆਪਣੇ ਖੇਤ ਦੇ ਵਿੱਚ ਆਪ ਲਾਇਆ ਹੋਇਆ। ਆਪ ਹੀ ਇੱਥੇ ਸਾਰੀ ਰੇਹ ਸਪਰੇ, ਮਾਫ ਕਰਨਾ, ਆਪ ਹੀ ਸਾਰੀ ਜਿਹੜੀ ਵਰਮੀ ਕੰਪੋਸਟ ਆ, ਤੁਸੀਂ ਦੇਖੋ ਇਹ ਬੈੱਡ ਬਣੇ ਹੋਏ ਆ, ਸੈਂਕੜੇ ਬੈੱਡ ਨੇ ਜਿਹੜੇ ਇੱਥੇ ਇਹਨਾਂ ਨੇ ਆਪ ਤਿਆਰ ਕਰਵਾਏ ਨੇ ਤੇ ਵਰਮੀ ਕੰਪੋਸਟ ਜਿਹੜੀ ਹੈ ਇੱਥੇ ਤਿਆਰ ਹੁੰਦੀ ਹੈ। ਇਹੀ ਖਾਦ ਜਿਹੜੀ ਹੈਗੀ ਹੈ ਖੇਤਾਂ ਤੱਕ ਪਹੁੰਚਦੀ ਹੈ। ਤਾਂ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਤਾਂ ਦਿਖਾ ਰਹੇ ਆ ਵੀ ਜਿਹੜੇ ਕਿਸਾਨ ਆਰਗੈਨਿਕ ਫਾਰਮਿੰਗ ਕਰਨਾ ਚਾਹੁੰਦੇ ਆ ਤਾਂ ਉਹ ਵੀ ਆਪਣੇ ਘਰ ਜੇਕਰ ਉਹਨਾਂ ਕੋਲੇ ਕਿੱਲਾ ਡੇਢ ਕਿੱਲਾ ਜਗ੍ਹਾ ਹੈਗੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਆਰਗੈਨਿਕ ਫਾਰਮਿੰਗ ਕਰਕੇ ਜਿੱਥੇ ਚੰਗਾ ਖਾਣ ਪੀਣ ਹੈਗਾ ਉਹ ਖਾ ਸਕਦੇ ਹੋ, ਲੋਕਾਂ ਨੂੰ ਵੀ ਚੰਗੀ ਸਿਹਤ ਦੇ ਪ੍ਰਤੀ ਚੰਗੀ ਚੀਜ਼ਾਂ ਹਰੀਆਂ ਸਬਜ਼ੀਆਂ ਦੇ ਸਕਦੇ ਹੋ। ਉੱਥੇ ਹੀ ਆਰਗੈਨਿਕ ਫਾਰਮਿੰਗ ਦੇ ਨਾਲ ਨਾਲ ਇਹ ਬਹੁਤ ਵਧੀਆ ਪ੍ਰੋਜੈਕਟ ਹੈਗਾ, ਇਹ ਹੈਗਾ ਵਰਮੀ ਕੰਪੋਸਟ ਦਾ, ਜਿਹੜੀ ਵਰਮੀ ਖਾਦ ਹੁੰਦੀ ਹੈ, ਗੰਡੋਏ ਦੀ ਖਾਦ ਜਿਹਨੂੰ ਕਿਹਾ ਜਾਂਦਾ, ਤਾਂ ਇਹ ਗੰਡੋਇਆਂ ਤੋਂ ਬਣਦੀ ਹੈ। ਕੋਈ ਇਹੀ ਖਾਦ ਸਾਰੀ ਜਿਹੜੀ ਆ ਖੇਤ ਦੇ ਵਿੱਚ ਪਾਈ ਜਾਂਦੀ ਹੈ। ਹਾਲਾਂਕਿ ਤੋਰੀਆਂ ਹਜੇ ਲੱਗੀਆਂ ਹੋਈਆਂ ਇਹਨਾਂ ਦੇ, ਗੋਭੀ ਵਾਸਤੇ ਜਿਹੜਾ ਵਾਹਣ ਹੈਗਾ ਉਹ ਵੀ ਤਿਆਰ ਇਹਨਾਂ ਨੇ ਕਰ ਲਿਆ। ਪਰ ਮਕਸਦ ਇਹ ਹੈਗਾ ਕਿ ਜਿਹੜੇ ਕਿਸਾਨ ਆਰਗੈਨਿਕ ਫਾਰਮਿੰਗ ਕਰਨਾ ਚਾਹੁੰਦੇ ਆ ਵੀ ਤੁਸੀਂ ਕੋਸ਼ਿਸ਼ ਕਰੋ ਵੀ ਇਸ ਤਰੀਕੇ ਦੇ ਬੈੱਡ ਸਿਸਟਮ ਦੇ ਜ਼ਰੀਏ ਤੁਸੀਂ ਵੀ ਆਰਗੈਨਿਕ ਫਾਰਮਿੰਗ ਕਰੋ। ਤਾਂ ਆਰਗੈਨਿਕ ਫਾਰਮਿੰਗ ਦੇ ਬਹੁਤ ਫਾਇਦੇ ਆ, ਜਿੱਥੇ ਤੰਦਰੁਸਤ ਰਹਿੰਦਾ ਬੰਦਾ, ਪੰਜਾਬ ਦੇ ਲੋਕਾਂ ਨੂੰ ਵੀ ਚੰਗਾ ਖਾਣ ਪੀਣ ਮਿਲਦਾ, ਉੱਥੇ ਜਿਹੜੀ ਵਰਮੀ ਕੰਪੋਸਟ ਦਾ ਪ੍ਰੋਜੈਕਟ ਹੈਗਾ ਇਹਦੇ ਜ਼ਰੀਏ ਤੁਸੀਂ ਚੰਗੀ ਕਮਾਈ ਕਰ ਸਕਦੇ ਹੋ। ਡਰੈਗਨ ਫਰੂਟ ਆ, ਬੜਾ ਮਹਿੰਗਾ ਫਰੂਟ ਵਿਕਦਾ, ਉਹ ਵੀ ਸਾਰਾ ਇੱਥੇ ਸੈਟਅਪ ਲੱਗਿਆ ਹੋਇਆ। ਗੁਰਮੇਲ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ? ਸਤਿ ਸ਼੍ਰੀ ਅਕਾਲ।
ਸਾਨੂੰ ਹੋ ਗਏ ਜੀ 4 ਸਾਲ ਹੋ ਗਏ ਲਗਾਤਾਰ ਲੱਗਣ ਤੋਂ। ਉਹ ਕਰਦੇ ਤਾਂ ਪਹਿਲਾਂ ਵੀ ਵਿੱਚ ਦੀ ਛੱਡ ਜਾਂਦੇ ਸਾਂ ਅਸੀਂ, ਕਿਉਂ ਕੰਮ ਜ਼ਿਆਦੇ ਰਹੇ ਨਾ ਕਰਕੇ ਵਿੱਚ ਦੀ ਇਹ ਮੱਕੀ ਕੋਲੇ ਜਾ ਵੜਦਾ, ਇਸੇ ਮਗਰੋਂ ਗੜੋਏ ਜੇ ਮਾਰ ਮੂਰ ਬਹਿੰਦੇ ਸਾਂ।
ਹਾਂ
ਹੁਣ ਅਸੀਂ ਵੱਡੇ ਪੱਧਰ ਤੇ ਹੀ ਕਰਿਆ ਹੋਇਆ। ਇਹਦੇ ਚ ਲੋਕਾਂ ਨੂੰ ਵੀ ਕਹਿੰਦੇ ਆ ਭਾਈ ਤੁਸੀਂ ਸਹੂਲਤਾਂ ਕਰੋ ਆਪਦੇ ਜੋਗਾ ਤੱਕ, ਬਿਨਾਂ ਰੇਹ ਸਪਰੇਅ ਵਾਲੀ ਚੀਜ਼ ਖਾਓ। ਸਾਡੇ ਕੋਲੇ ਹੁਣ ਸਪੈਸ਼ਲੀ ਆਉਂਦੇ ਆ, ਪਿੰਡੋਂ ਭੱਜੇ ਆਉਂਦੇ ਆ ਲੋਕ, ਯਾਰ ਸਾਡੀ ਰੱਖ ਦਿਓ ਸਬਜ਼ੀ, ਸਾਨੂੰ ਰੱਖ ਦਿਓ, ਬਹੁਤ ਸਵਾਦ ਬਣਦੀ ਹੈ ਕਹਿੰਦੇ ਅੱਧੇ ਚਰਚ।
ਅੱਛਾ, ਸੀਜ਼ਨ ਦੀਆਂ ਸਾਰੀਆਂ ਸਬਜ਼ੀਆਂ, ਹੁਣ ਤੋਰੀ ਦਾ ਸੀਜ਼ਨ ਹੈਗਾ ਇਸ ਵਕਤ, ਟਿੰਡੇ ਹੈਗੇ ਆ, ਹਾਲਾਂਕਿ ਗਰਮੀ ਕਰਕੇ ਖਰਾਬ ਵੀ ਹੋਈ ਆ ਫਸਲ।
ਹਾਂ, ਤੋਰੀ ਤਾਂ ਵੀ ਹੈਗੀ, ਹਾਂਜੀ, ਖਰਾਬ ਹੋ ਗਈ ਨਾ ਐਤਕੀ ਥੋੜੀ ਗਰਮੀ ਨੇ ਤੋਰੀ ਮਚਾਤੀ, ਕੱਦੂ ਮਚਾਤੇ ਹੋਵੇ, ਭਾਵੇਂ ਹਜੇ ਨਹੀਂ ਲੱਗਣ ਲੱਗੇ ਹੋਵੇ ਥੋੜੇ।
ਹਾਂ ਹਾਂ। ਅੱਛਾ, ਜਿਹੜੀ ਇਹ ਖਾਦ ਇੱਥੇ ਤੁਸੀਂ ਤਿਆਰ ਕਰਦੇ ਹੋ, ਇਹ ਸਾਰਾ ਪ੍ਰੋਜੈਕਟ ਫਿਰ ਕਿੱਥੇ ਟ੍ਰੇਨਿੰਗ ਸਾਰੀ ਲੈ ਕੇ ਆਏ ਸੀ? ਇਹ ਟ੍ਰੇਨਿੰਗ ਇਹਦੀ ਇੱਧਰ ਦੇ।
ਹਾਂ, ਟ੍ਰੇਨਿੰਗ ਲਈ ਆ ਜੀ ਇਹ ਖੇਤੀਬਾੜੀ ਮਹਿਕਮੇ ਵਾਲਿਆਂ ਤੋਂ, ਉਸ ਤੋਂ ਟ੍ਰੇਨਿੰਗ ਲੈ ਕੇ ਸਾਰਾ ਕੁਝ ਕਰਕੇ ਫੇਰ ਹੀ ਇਹ ਪ੍ਰੋਜੈਕਟ ਵੱਢਿਆ ਜੀ।
ਅੱਛਾ, ਉੱਥੇ ਟ੍ਰੇਨਿੰਗ ਲਿੱਤੀ ਹੈ। ਹਾਂ। ਅੱਛਾ, ਇਹ ਥੋੜਾ ਇਹ ਸਮਝਾਓ ਕਿ ਕਿੰਨੇ ਟੋਟਲ ਏਰੀਏ 'ਚ ਲੱਗਿਆ ਹੋਇਆ ਸਾਰਾ ਪ੍ਰੋਜੈਕਟ, ਇਹ ਜਿਹੜੀ ਆਰਗੈਨਿਕ ਫਾਰਮਿੰਗ ਆ ਉਹ ਕਿੰਨੇ ਏਕੜ 'ਚ ਕਰਦੇ ਹੋ?
ਇਹ ਕਿਰਾ ਇਹ ਅਸੀਂ ਅੱਧਾ ਕਿੱਲਾ ਤਿਆਰ ਕਰਿਆ ਜੀ ਕਿਰਾ ਗੜੋਇਆਂ ਵਾਸਤੇ। ਇਹ ਭਰਤ ਭਰਤ ਪਾ ਕੇ ਵੀ ਕੋਈ ਬਾਰਿਸ਼ ਨਾਲ ਨਾ ਡੁੱਬ ਜੇ ਇਹ, ਇਹਨੂੰ ਬਾਰਿਸ਼ ਹੀ ਮਾਰਦੀ ਹੈ ਜਾਂ ਗਰਮੀ ਜ਼ਿਆਦਾ ਮਾਰਦੀ ਆ, ਤੇ ਉਹਦਾ ਕਰਕੇ ਅਸੀਂ ਭਰਤ ਪਾ ਕੇ ਮਿੱਟੀ ਸਿੱਟ ਕੇ ਅੱਟ ਕੇ ਵਾਹਣਾ ਉਹਦਾ ਫੇਰ ਲਾਇਆ।
ਹੂੰ। ਹਾਂ। ਅੱਛਾ,
ਹੁਣ ਇਹ 200 ਬੈੱਡ ਦੇ ਗੇਟ ਨੇੜੇ ਤੇੜੇ ਆ ਜੀ ਬੈੱਡ ਸਾਡੇ ਸਾਰਾ।
ਅੱਛਾ, 200 ਬੈੱਡ ਹੈਗਾ ਸਾਰਾ। ਤੇ ਕਿੰਨੇ ਚਿਰ 'ਚ ਤਿਆਰ ਹੋ ਜਾਂਦੇ ਵਰਮੀ ਕੰਪੋਸਟ?
ਇਹ 3 ਮਹੀਨਿਆਂ ਤੋਂ ਇਹ ਜੀ ਖਾਦ ਲਾਉਣੀ ਪੈਣ ਲੱਗ ਜਾਂਦੀ ਹੈ ਜੀ, 3 ਮਹੀਨਿਆਂ ਬਾਅਦ।
3 ਮਹੀਨੇ ਬਾਅਦ।
3 ਮਹੀਨਿਆਂ ਬਾਅਦ ਗੜੋਏ ਵੀ ਡਬਲ ਹੋ ਜਾਂਦੇ ਆ, ਰੇਹ ਵੀ ਲੈਣ ਲੱਗ ਜਾਂਦੀ ਆ, ਦੁਬਾਰੇ ਫੇਰ ਵਧਾਉਣੇ ਪੈਂਦੇ ਆ ਜੀ।
ਪਿੱਛੇ ਹਾਂ, ਪਿੱਛੇ ਇਹ ਵੀ ਦੇਖ ਰਹੇ ਡਰੈਗਨ ਫਰੂਟ ਬਹੁਤ ਜ਼ਿਆਦਾ ਇੱਥੇ ਲੱਗਿਆ ਤੁਹਾਡੇ, ਲੱਗ ਵੀ ਰਿਹਾ।
ਹਾਂਜੀ, ਇਹ ਵੀ ਲੱਗੇ ਹੋਏ ਲੱਗ ਰਹੇ ਆ।
ਇਹ ਕਿੰਨੇ ਸਾਲ ਦਾ ਹੋ ਚੁੱਕਿਆ ਜੀ ਇਹ?
ਇਹ 2.5 ਸਾਲ ਦਾ ਹੋ ਗਿਆ ਜੀ। ਇਹ ਜਨਵਰੀ ਚ 3 ਮਹੀਨੇ 3 ਸਾਲ ਦਾ ਹੋ ਜਾਣਾ, ਜਨਵਰੀ ਚ ਲਾਏ ਸੀ।
ਮੈਨੂੰ ਲੱਗਦਾ ਜਿੱਥੇ ਆਪ ਤਾਂ ਤੁਸੀਂ ਖਾ ਰਹੇ ਹੋ, ਉੱਥੇ ਇੰਨੀ ਕੁ ਸਬਜ਼ੀ ਤਾਂ ਇੱਥੇ ਲੱਗਦੀ ਹੋਣੀ ਵੀ ਆਮ ਲੋਕਾਂ ਵਾਸਤੇ ਵੀ ਲੈ ਕੇ ਜਾਂਦੇ ਲੋਕ ਵੀ।
ਉਹ ਆਪ ਨੂੰ ਤਾਂ ਲੋਕਾਂ ਨੂੰ ਵੀ ਲੱਗਦੀ ਹੈ ਜੀ।
ਹਾਂ,
ਹਾਂ, ਆਪ ਤਾਂ ਅਸੀਂ ਆਪ ਹੀ ਖਾ ਰਹੇ ਹਾਂ। 3-4 ਕਿਲੋ ਸਾਡੇ ਆਪ ਦੀ ਲੱਗਦੇ ਆ। ਲੇਬਰ ਵਾਲੇ ਆ ਸਾਡੇ ਕੋਲੇ, ਪੋਲਟਰੀ ਸਾਂਭਦੇ ਆ, ਮਧੂ ਮੱਖੀ ਵਾਲੇ ਵੀ ਸਾਂਭਦੇ ਆ, ਉਹ ਵੀ ਲੈ।
ਅੱਛਾ, ਕਿੰਨੀ ਕੁ ਜਾਗਰੂਕਤਾ ਕਿੰਨੀ ਕੁ ਆਈ ਹੈ? ਪਹਿਲਾਂ ਤੁਸੀਂ ਨਹੀਂ ਕਰਦੇ ਸੀ, ਰੇਹਾਂ ਸਪਰੇਹਾਂ ਬੜੇ ਲੋਕ ਪਹਿਲਾਂ ਘੱਟ ਕਰਦੇ ਸੀ, ਹੁਣ?
ਨਹੀਂ, ਪਹਿਲਾਂ ਜਦੋਂ ਪਹਿਲਾਂ ਨਰਮੇ ਹੁੰਦੇ ਸੀ, ਉਦੋਂ ਹਰ ਇੱਕ ਦੀ ਹੋ ਜਾਂਦੀ ਸੀ, ਵਿੱਚ ਗਵਾਰਾ ਪਾਤਾ, ਵਿੱਚ ਚੌਲੇ ਪਾਤੇ, ਉਦੋਂ ਹਰ ਇੱਕ ਕਿਸਾਨ ਦੇ ਆਪਦੀ ਸਬਜ਼ੀ ਹੁੰਦੀ।
ਹਾਂ, ਹੁਣ
ਜਿੱਦਾਂ ਦਾ ਝੋਨਾ 30 ਸਾਲ ਦਾ ਲੱਗਣ ਲੱਗ ਗਿਆ, ਕਿਸੇ ਦੇ ਨਹੀਂ ਇੱਕ ਬੱਲ ਵੀ ਨਹੀਂ ਕਿਸੇ ਦੇ ਬਾਣ 'ਚ।
ਮੈਨੂੰ ਲੱਗਦਾ ਜਿਹੜੀ ਤੁਸੀਂ ਉਹ ਚੌਲੇ ਗੁਬਾਰੇ ਦੀ ਫਲੀ ਦੀ ਗੱਲ ਕਰ ਰਹੇ ਹੋ, ਉਹ ਦੇਖਣ 'ਚ ਤਾਂ ਇੱਕ ਕਿਸੇ ਕੋਲੇ 2 ਕਿਲੋ 1.5 ਕਿਲੋ ਹੀ ਹੁੰਦੀ ਹੈ, ਬਹੁਤ ਘੱਟ ਮਿਲਦੀ ਹੈ ਫਲੀਆਂ।
ਹਾਂ, ਮਿਲਦੀ ਨਹੀਂ ਜੀ, ਰੇਟ ਬਹੁਤ ਤੇਜ਼ ਆ ਉਹਦਾ, ਲਈ ਦੀ ਨਰਮੇ।
ਇਹ ਨਰਮੇ ਦਾ ਫਰਕ ਪਿਆ, ਨਰਮੇ ਦਾ ਰਕਬਾ ਘਟਣ ਦਾ ਫਰਕ ਪਿਆ ਇਹਨਾਂ ਚੀਜ਼ਾਂ ਤੇ।
ਹਾਂ, ਬਾਹਲਾ ਪਿਆ ਜੀ। ਸਬਜ਼ੀ ਮਿਲੀ ਗਰੀਬ ਨੂੰ ਮਿਲਦੀ ਨਹੀਂ ਰਹੀ। ਗਰੀਬ ਹੀ ਲੈ ਜਾਂਦੇ ਸੀ ਅੱਗੇ ਤੋੜ ਕੇ, ਕੱਖ ਵੱਢਣ ਆਇਆ ਸਬਜ਼ੀ ਖੇਤ 'ਚ ਨਹੀਂ ਕਿਸਾਨ ਹੁੰਦਾ, ਉਹ ਵੀ ਤੋੜ ਕੇ ਲੈ ਜਾਂਦਾ ਸੀ।
ਪਰ ਹੁਣ ਤਾਂ ਇਹ ਜਿਹੜਾ ਇਹ ਵੀ ਏਰੀਆ ਤੁਹਾਡਾ ਸਾਰਾ ਹੈਗਾ ਨਰਮੇ ਦਾ ਹੀ ਹੁੰਦਾ ਸੀ ਪਹਿਲਾਂ, ਹੁਣ ਸਾਰਾ ਹੀ ਝੋਨਾ ਲੱਗ ਗਿਆ ਇੱਥੇ।
ਹਾਂ, ਨਰਮੇ ਦਾ ਹੀ ਸੀ ਜੀ ਸਾਡੇ। ਹਾਂ, ਹੁਣ ਤਾਂ ਸਾਰੇ ਵੱਢ ਵਾਲਾ ਝੋਨਾ ਦਿਸਦਾ ਹੀ ਨਹੀਂ ਨਾ। ਚਰੀ ਦਾ ਕਹਿ ਰਹੇ ਦਾ ਹੋ ਖੜਾ ਜੀ ਇੱਕ, ਤੇ ਹੋਰ ਕਿਸੇ ਨੀਰਾ ਵੀ ਨਹੀਂ, ਉਹ ਚਾਰ ਵਾਲਿਆਂ ਨੇ ਬਸ ਉਹੀ ਕਰਤਾ ਜੀ।
ਅੱਛਾ, ਕਿੰਨਾ ਕੁ ਫਰਕ ਲੱਗਦਾ ਜੀ ਜਿਹੜੀ ਆਮ ਸਬਜ਼ੀ ਆਪਾਂ ਲੈ ਲੈਂਦੇ ਆ ਆਰਗੈਨਿਕ ਦੇ ਵਿੱਚੋਂ, ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਉਹਦੇ 'ਚ, ਰੇਟ ਪੂਰਾ ਮਿਲ ਜਾਂਦਾ ਹੈ?
ਹਾਂ, ਰੇਟ ਇਹਦਾ ਵੱਧ ਮਿਲਦਾ ਜੀ ਉਹਨੂੰ।
ਮਿਲ ਜਾਂਦਾ ਆਰਗੈਨਿਕ
ਹਾਂਜੀ, ਹੁਣ ਸਾਡੀ ਆ ਇਹਦਾ ਆਰਗੈਨਿਕ ਦਾ ਕਰਕੇ ਸਾਡੇ ਕੋਲੇ ਚਾਹੇ ਰੱਖਣੀ ਨਹੀਂ ਮਿਲਦੀ, ਪਹਿਲਾਂ ਹੀ ਵਿਕ ਜਾਂਦਾ। 8 ਵਜੇ ਨੂੰ ਸਾਰੀ ਸਬਜ਼ੀ ਲੱਗ ਜਾਂਦੀ ਸਾਡੀ।
ਖਤਮ ਹੋ ਜਾਂਦਾ।
ਹਾਂਜੀ, ਇੱਥੋਂ ਹੀ ਲੈ ਜਾਂਦੇ ਆ ਮੋਟਰਸਾਈਕਲ ਤੇ।
ਅੱਛਾ, ਇੱਥੋਂ ਖੇਤ ਦੇ ਵਿੱਚ ਹੀ ਲੈ ਜਾਂਦਾ, ਮਤਲਬ ਚੰਗਾ ਬੀਜੋ ਤੇ ਚੰਗਾ ਖਰੀਦਦਾਰ ਵੀ ਹੈਗੇ ਨੇ ਇੱਥੇ।
ਚੰਗਾ ਹੀ ਚੰਗਾ ਖਰੀਦਦਾਰ, ਉਹ ਕਹਿ ਕੇ ਗਿਆ ਦੁਕਾਨਦਾਰ ਵੀ ਜਿੰਨੀ ਜਿਹੜੀ ਵਿਕਦੀ ਹੈ ਤੁਸੀਂ ਉਹ ਵੇਚ ਲਓ, ਦੂਜੀ ਮੈਂ ਆਪੇ ਲੈ ਜਾਊਂਗਾ।
ਹਾਂ, ਦੁਕਾਨ ਤੇ ਲੈ ਕੇ ਜਾਓ।
ਹਾਂ, ਦੁਕਾਨ ਤੇ ਲੈ ਜਾਊਂਗਾ।
ਅੱਛਾ, ਉਹ ਕਿੰਨੀ ਕੁ ਖੁਸ਼ੀ ਪਹੁੰਚਦੀ ਹੈ ਬਾਈ ਜੀ ਜਦੋਂ ਤੁਸੀਂ ਇਹ ਆਰਗੈਨਿਕ ਤੋੜ ਕੇ ਲੈ ਕੇ ਆਉਂਦੇ ਹੋ? ਲੋਕ ਦੂਰੋਂ ਦੂਰੋਂ ਆਉਂਦੇ ਇੱਥੇ ਫਾਰਮ 'ਚ ਲੈਣ, ਪਿੰਡ ਆਉਂਦੇ ਨੇ 10-12 ਕਿਲੋਮੀਟਰ ਦੇ ਡਿਸਟੈਂਸ 'ਚੋਂ, ਕਿੰਨੀ ਖੁਸ਼ੀ ਪਹੁੰਚਦੀ ਹੈ ਜਦੋਂ ਲੋਕ ਤਾਰੀਫਾਂ ਕਰਦੇ ਆ?
ਹਾਂਜੀ, ਆਉਂਦੇ ਬਹੁਤ ਵਧੀਆ ਪਹੁੰਚਦੇ ਜੀ। ਖੇਤੀਬਾੜੀ ਵਾਲੇ ਅਫਸਰ ਵੀ ਆ ਜਾਂਦੇ ਆ ਗੱਡੀ ਲੈ ਕੇ, ਉਹ ਵੀ ਲੈ ਕੇ ਜਾਂਦੇ ਆ ਜੀ ਸਾਥੋਂ। ਤੇ ਆਮ ਪਿੰਡ ਵਾਲੇ ਤਾਂ ਕਹਿੰਦੇ ਆ ਯਾਰ ਚਾਚਾ ਬਚਾ ਹੀ ਦਿੱਤੇ ਤੁਸੀਂ ਤਾਂ ਯਾਰ, ਜ਼ਹਿਰ ਵਾਲੀ ਚੀਜ਼ ਖਾਂਦੇ ਆ। ਉਹ ਇਕੱਠੀ 2 ਕਿਲੋ ਲੈ ਜਾਂਦੇ, 3 ਦਿਨ ਖਾਈ ਜਾਂਦੇ ਆ ਤੇ ਤਾਂ ਵੀ ਨਹੀਂ ਖਰਾਬ ਹੁੰਦੀ, ਤੇ ਉਹਨਾਂ ਵਾਲੀ ਆਥਣ ਨੂੰ ਖਰਾਬ ਹੋ ਜਾਂਦੀ ਉਹ।
ਡਰੈਗਨ ਵੀ ਮੈਨੂੰ ਲੱਗਦਾ ਬੜਾ ਵਧੀਆ ਇੱਥੇ ਤੁਹਾਡੇ ਫਰੂਟ ਲੱਗਦਾ ਡਰੈਗਨ ਦਾ ਵੀ।
ਹਾਂਜੀ, ਇਹ ਵੀ ਵਧੀਆ ਗਿਆ।
ਇਹ ਅੱਛਾ, ਇਹ ਕੀ ਰੇਟ ਵਿਕਦਾ?
ਇਹ 130 ਰੁਪਏ ਦਾ ਇੱਕ ਪੀਸ ਵਿਕਦਾ ਹੈ।
ਇੱਕ ਪੀਸ ਵਿਕਦਾ।
ਹਾਂਜੀ।
ਇਹ ਵੀ ਵਧੀਆ ਇਹ ਕ੍ਰੌਪ ਦੇ ਰਹੀ ਹੈ।
ਹਾਂਜੀ, ਕਰੋਪ ਦੇ ਦੇ। ਹਾਂਜੀ,
ਅੱਛਾ, ਹੁਣ ਤੁਸੀਂ ਕਰ ਰਹੇ ਹੋ ਇਹ, ਹੁਣ ਅੱਗੇ ਰਕਬਾ ਵਧਾਓਗੇ ਇਹਦਾ ਆਰਗੈਨਿਕ ਦਾ ਇਹ ਜਾਂ ਜਿਹੜੀ ਖਾਦ ਦਾ ਪ੍ਰੋਜੈਕਟ ਲਾਇਆ ਹੋਇਆ
ਹਾਂ, ਇਹ ਵਧਾਵਾਂਗੇ ਇਹ ਹੌਲੀ ਹੌਲੀ। ਆਹ ਸਾਰਾ ਇਸੇ ਵਾਸਤੇ ਹੀ ਹੈ ਕਿੱਲਾ। ਉਹ ਕਿੱਲਾ ਠੇਕੇ ਤੇ 75,000 ਨੂੰ ਲਿਆ ਜੀ, ਲੋਕਾਂ ਦੇ 70 70 ਨੂੰ ਲੱਗਦੇ ਆ।
ਸਾਰਾ?
5 ਸਾਲ ਦਾ ਐਗਰੀਮੈਂਟ ਆ ਸਾਡਾ ਇਹ।
ਹਾਂ, ਕੀ ਕੀ ਕਹਿਣਾ ਹੋਰਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਤਾਂ ਆਰਗੈਨਿਕ ਕਰਦੇ ਹੋ?
ਇਹਦੇ ਨਾਲ ਵੀ 2 ਕਿੱਲਿਆਂ ਦੇ ਵਿੱਚ। ਹੋਰਾਂ ਨੂੰ ਮੈਂ ਇਹੀ ਕਹਿਣਾ ਭਾਈ, ਆਪਦੇ ਜੋਗੀ ਤਾਂ ਕਰੋ, ਨਹੀਂ ਸੰਸਾਰ ਜੋਗੀ ਕਰ ਸਕਦੇ ਤੁਸੀਂ।
4 ਕਨਾਲਾਂ, 2 ਕਨਾਲਾਂ ਕਣਕ ਵੀ ਬੀਜੋ, ਅੱਧਾ ਕਿੱਲਾ, ਕਿੱਲਾ ਆਪਦੇ ਸਾਲ ਭਰ ਦੀ।
ਬੀਜਣੀ।
ਸਾਡੇ 3 ਸਾਲ ਦੀ ਕਣਕ ਪਈ ਐ ਰੋਕਾਂ ਨੂੰ।
ਅੱਛਾ, ਜਦੋਂ ਦੀ ਤੁਸੀਂ ਆਰਗੈਨਿਕ ਬੀਜ ਰਹੇ ਹੋ, ਮੈਨੂੰ ਲੱਗਦਾ ਉਦੋਂ ਇੱਥੋਂ ਹੀ ਸਾਰੇ ਖਰੀਦ ਕੇ ਲੈ ਕੇ ਜਾਂਦੇ ਹੋਣੇ ਕਣਕ ਸਬਜ਼ੀ ਇੱਥੋਂ ਹੀ ਜਾਂਦੇ ਆ।
ਉਦੋਂ ਦੀ। ਹਾਂਜੀ, ਉਦੋਂ ਦੀ ਇੱਥੇ ਸਬਜ਼ੀ ਇੱਥੋਂ ਹੀ ਜਾਂਦੇ। ਹਾਂਜੀ, ਕੋਈ ਪਰੇਸ਼ਾਨੀ।
ਕੋਈ ਪਰੇਸ਼ਾਨੀ ਵੀ ਨਹੀਂ ਆਉਂਦੀ ਵੀ ਵਿਕਦੀ ਨਹੀਂ ਜਾਂ ਲੈ ਕੇ ਨਹੀਂ ਜਾਂਦੇ?
ਬਸ ਇਹ ਫੀਡ ਪਾ ਕੇ ਸਾਡੇ ਲੇਬਰ ਵਾਲੇ ਵਿਹਲੇ ਹੋ ਜਾਂਦੇ 8-7 ਵਜੇ ਨੂੰ, ਉਹਨਾਂ ਤੋਂ ਮੈਂ ਤੜਾ ਲੈਂਦਾ।
ਹਾਂ,
ਅੱਗੇ ਤਾਂ ਮੈਂ ਨਾਲ ਲੱਗ ਜਾਂਦਾ, ਐਤਕੀ ਦਰਦ, ਹਾਂ ਦਰਦ ਉੱਠ ਖੜਾ, ਐਤਕੀ ਮੈਂ ਤੜਾਈ ਨਹੀਂ ਨਾਲ ਲੱਗ।
ਨਾਲ ਹੀ ਲੈ ਜਾਂਦੇ ਆ। ਅੱਛਾ, ਵਧਾਉਂਗੇ ਤਾਂ ਰਕਬਾ ਵਧਾਉਂਗੇ ਆਉਣ ਵਾਲੇ ਸਮੇਂ 'ਚ
ਹਾਂ ਜੀ, ਵਧਾਵਾਂਗੇ, ਪਿਛਲੇ ਖੇਤ ਵੀ ਗਾਹਾਂ ਨੂੰ ਲਾਵਾਂਗੇ ਜੀ ਆਰਗੈਨਿਕ।
ਆਰਗੈਨਿਕ?
ਹਾਂਜੀ।
ਜੀ ਬਿਲਕੁਲ, ਕਿਸਾਨ ਨੇ ਜਿਹੜੇ ਆਰਗੈਨਿਕ ਫਾਰਮਿੰਗ ਕਰ ਰਹੇ ਆ, ਤਾਂ ਆਰਗੈਨਿਕ ਫਾਰਮਿੰਗ ਦੇ ਨਾਲ ਨਾਲ ਇੱਕ ਵੱਡਾ ਪ੍ਰੋਜੈਕਟ ਲੱਗਿਆ ਇਹਨਾਂ ਦੇ ਖੇਤ ਦੇ ਵਿੱਚ, ਉਹ ਹੈਗਾ ਵਰਮੀ ਕੰਪੋਸਟ, ਯਾਨੀ ਇਹ ਜਿਹੜੀ ਖਾਦ ਹੈ ਖੁਦ ਆਪਣੇ ਖੇਤ ਦੇ ਵਿੱਚ ਹੀ ਤਿਆਰ ਕਰਦੇ ਆ। ਤਾਂ ਇਸੇ ਖੇਤ ਦੇ ਵਿੱਚੋਂ ਹੀ ਇਹਨਾਂ ਦੇ ਸਬਜ਼ੀ ਜਿਹੜੀ ਹੈ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਜਾਂ ਹੋਰ ਖੇਤੀਬਾੜੀ ਦੇ ਜਿਹੜੇ ਵੀ ਅਧਿਕਾਰੀ ਦੌਰਾ ਕਰਨ ਆਉਂਦੇ ਆ, ਤਾਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਪਿੰਡ ਪਹੁੰਚਦੇ ਨੇ, ਖੇਤ ਦੇਖਦੇ ਨੇ। ਜਦੋਂ ਖੇਤ ਦੇਖਦੇ, ਆਪਣੀ ਅੱਖੀਂ ਦੇਖਦੇ ਆ ਕਿ ਇਹ ਸਾਰੀ ਸਬਜ਼ੀ ਜਿਹੜੀ ਹੈਗੀ ਬਿਨਾਂ ਰੇਹਾਂ ਸਪਰੇਹਾਂ ਤੋਂ ਹੈ, ਤਾਂ ਕਾਫੀ ਜ਼ਿਆਦਾ ਸ਼ਲਾਘਾ ਕਰਦੇ ਆ। ਉਮੀਦ ਕਰਦੇ ਹਾਂ ਕਿ ਹੋਰ ਵੀ ਕਿਸਾਨ ਅੱਗੇ ਆਉਣਗੇ ਤਾਂ ਕੋਸ਼ਿਸ਼ ਜ਼ਰੂਰ ਕਰਨਗੇ ਥੋੜੇ ਲੈਵਲ ਤੋਂ ਹੀ ਆਰਗੈਨਿਕ ਫਾਰਮਿੰਗ ਤੁਸੀਂ ਵੀ ਸ਼ੁਰੂ ਕਰੋ, ਤਾਂ ਕਿ ਆਪ ਚੰਗਾ ਖਾਓ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਚੰਗਾ ਖਾਣ ਪੀਣ ਦੇ ਸਕੀਏ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਤੁੰਗਵਾਲੀ, ਬਠਿੰਡਾ।